ਸਾਧ ਸੰਗਤ ਜੀ, ਸੰਨ 1600 ਬਿਕਰਮੀ ਦੀ ਭਾਦੋਂ ਦੀ ਪੂਰਨਮਾਸ਼ੀ ਨੂੰ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਜੋਤੀ ਜੋਤ ਸਮਾਏ, ਜਿਨ੍ਹਾਂ ਦਾ ਅੱਜ 450 ਸਾਲਾ ਸ਼ਤਾਬਦੀ ਗੁਰਪੁਰਬ ਹੈ। ਮਹਾਰਾਜ ਜੀ ਕਿਤਨੀਆਂ ਸ਼ਕਤੀਆਂ ਦੇ ਮਾਲਕ ਸਨ। 11 ਭੱਟ ਹੋਏ ਹਨ ਜਿਨ੍ਹਾਂ ਨੇ ਆਪਣੀਆਂ ਰਚਨਾ ਲਿਖੀਆਂ। ਉਹਨਾਂ ਨੂੰ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਪ੍ਰਵਾਨ ਕੀਤਾ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹਨਾਂ ਦੀ ਲਿਖਤ ਨੂੰ ਲਿਖਿਆ। ਉਹਨਾਂ ਵਿੱਚ ਭੱਟ ਭੱਲ ਜੀ ਹੋਏ, ਕਿ 11 ਭੱਟ ਹਨ, ਉਹਨਾਂ ਵਿੱਚੋਂ ਇੱਕ ਭੱਟ ਭੱਲ ਜੀ ਸਨ ਜਿਨ੍ਹਾਂ ਨੇ ਸਤਿਗੁਰਾਂ ਦੀ ਉਪਮਾ ਦੇ ਵਿੱਚ ਇਹ ਸਵਈਆ ਲਿਖਿਆ: ਘਨ ਹਰ ਬੂੰਦ ਵਸੋ ਰੁਮਾਵਲ, ਕੁਸਮ ਬਸੰਤ ਗਨੰਤ ਨ ਆਵੈ, ਰਵ ਸਸ ਕਿਰਨ ਉਦਰ ਸਾਗਰ ਕੋ, ਗੰਗ ਤਰੰਗ ਅੰਤ ਕੋ ਪਾਵੈ। ਰੁਦਰ ਧਿਆਨ ਗਿਆਨ ਸਤਿਗੁਰ ਕੈ, ਕਵ ਜਨ ਭਲ ਉਨਹਿ ਜੋ ਗਾਵੈ। ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣਾਵੇ। ਜਿਸ ਤਰ੍ਹਾਂ ਆਪਾਂ ਨੂੰ ਭਾਈ ਪਰਮਜੀਤ ਸਿੰਘ ਜੀ ਨੇ ਦੱਸਿਆ ਕਿ ਜਦੋਂ ਬਰਸਾਤ ਹੁੰਦੀ ਹੈ ਤਾਂ ਮੀਂਹ ਦੀਆਂ ਜੋ ਬੂੰਦਾਂ ਗਿਰਦੀਆਂ ਹਨ, ਉਹਨਾਂ ਨੂੰ ਗਿਣਨਾ ਹੋਵੇ ਤਾਂ ਨਹੀਂ ਗਿਣੀਆਂ ਜਾਂਦੀਆਂ। ਤੇ ਬਸੰਤ ਰੁੱਤ ਦੇ ਵਿੱਚ ਜਦੋਂ ਫੁੱਲ ਖਿੜਦੇ ਹਨ ਤਾਂ ਉਹਨਾਂ ਦੀ ਗਿਣਤੀ ਕਰਨੀ ਵੀ ਬਹੁਤ ਔਖੀ ਹੈ। ਤੇ ਜਾਣ ਨਹੀਂ ਪਾਇਆ, ਇਹ ਵੀ ਬਹੁਤ ਅਸੰਭਵ ਗੱਲ ਹੈ। ਤੇ ਗੰਗਾ ਦੀਆਂ ਲਹਿਰਾਂ ਨੂੰ ਗਿਣਨਾ ਇਹ ਵੀ ਬਹੁਤ ਔਖੀ ਗੱਲ ਹੈ। ਤੇ ਜੋ ਸ਼ਿਵ ਜੀ ਦੀ ਸਮਾਧੀ ਕਿੰਨੀ ਵੱਡੀ ਹੈ, ਉਸ ਨੂੰ ਜਾਣਨਾ ਵੀ ਅਸੰਭਵ ਹੈ। ਤਾਂ ਫਿਰ ਭੱਲ ਕਵੀ ਜੀ ਕਹਿੰਦੇ ਹਨ ਕਿ ਭੱਲੇ ਅਮਰਦਾਸ ਗੁਣ ਤੇਰੇ, ਜੋ ਭੱਲੇ ਗੁਰੂ ਅਮਰਦਾਸ ਜੀ ਦੀ ਗੋਤ ਹੈ, ਜਿਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਬੇਦੀ ਸਨ, ਗੁਰੂ ਰਾਮਦਾਸ ਜੀ ਸੋਢੀ ਸਨ, ਇਸ ਤਰ੍ਹਾਂ ਗੁਰੂ ਅਮਰਦਾਸ ਜੀ ਭੱਲੇ ਸਨ ਕਿ ਉਹਨਾਂ ਦੀ ਜੋ ਉਪਮਾ ਹੈ ਉਹ ਉਹੀ ਜਾਣ ਸਕਦੇ ਹਨ। ਕੁਝ ਵਿਦਵਾਨ ਇਸ ਤਰ੍ਹਾਂ ਵੀ ਅਰਥ ਕਰਦੇ ਹਨ ਕਿ ਜੋ ਬਰਸਾਤ ਹੁੰਦੀ ਹੈ ਉਸ ਦੀਆਂ ਬੂੰਦਾਂ ਨੂੰ ਕੋਈ ਚਾਹੇ ਗਿਣ ਲਵੇ, ਤੇ ਜੋ ਫੁੱਲ ਹਨ ਬਸੰਤ ਰੁੱਤ ਦੇ ਵਿੱਚ ਉਹਨਾਂ ਦੀ ਵੀ ਚਾਹੇ ਗਿਣਤੀ। ਸੂਰਜ ਤੇ ਚੰਦਰਮਾ ਦੀਆਂ।